اک نا ਵੀਰ ਸੀਗਾ ਜਿਹਨੇ ਬਹੁਤ ਸਾਲ ਬਾਹਰ ਕੰਮ ਕੀਤਾ ਤੇ ਫਿਰ ਉਹਨੇ ਸੋਚਿਆ ਕਿਉਂ ਨਾ ਇੰਡੀਆ ਜਾ ਕੇ ਵਿਆਹ ਕਰ ਲਿਆ ਜਾਏ। ਜਦੋਂ ਉਹ ਇੰਡੀਆ ਆਇਆ ਵਿਆਹ ਕਰਨ ਵਾਸਤੇ ਤੇ ਉਹਦੇ ਘਰਦਿਆਂ ਨੇ ਉਹਦੇ ਨਾਲ ਕੀ ਸਲੂਕ ਕੀਤਾ, ਇਹ ਜਾਣਨ ਲਈ ਪੂਰੀ ਵੀਡੀਓ ਦੇਖਣੀ ਪੈਣੀ ਆ ਤੁਹਾਨੂੰ। ਆ ਦੇਖਿਓ ਫਿਰ ਇਸ ਵੀਡੀਓ ਨੂੰ ਤੇ ਸੁਣਿਓ ਪੂਰੀ ਗੱਲਬਾਤ। ਆ ਸੁਣਿਓ।
ਬਾਈ ਜੀ, ਕੋਈ ਬੰਦਾ ਨਾ 8-10 ਸਾਲੀਂ ਪਰਦੇਸ ਚੋਂ ਵਾਪਸ ਆਇਆ, ਆਪਦਾ ਵਿਆਹ ਕਰਾਉਣ, ਉਹਦਾ ਘਰਦਿਆਂ ਨੇ ਵਿਆਹ ਰੱਖ ਰੱਖਿਆ ਸੀ। ਚਲੋ, ਵਿਆਹ ਦੀਆਂ ਤਿਆਰੀਆਂ ਚੱਲ ਪਈਆਂ ਤੇ ਘਰ ਦੇ ਕਹਿਣ ਲੱਗੇ, "ਲਿਆ ਬਈ ਪੈਸੇ ਕੱਢ ਵਿਆਹ ਵਾਸਤੇ।" ਕਹਿੰਦਾ, "ਯਾਰ, ਮੈਂ ਤਾਂ ਪੰਜੀ ਨਹੀਂ ਜੋੜੀ, ਮੈਂ ਤਾਂ ਹਰ ਸਾਲ ਤੁਹਾਨੂੰ ਸਾਰੇ ਪੈਸੇ ਪਾਉਂਦਾ ਰਿਹਾ ਵਾਂ।" ਕਹਿੰਦੇ, "ਸਾਡੇ ਕੋਲੇ ਕੋਈ ਰੁਪਈਆ ਨਹੀਂ ਹੈਗਾ।" ਕਹਿੰਦਾ, "ਨਾ ਤੁਸੀਂ ਜ਼ਮੀਨ ਬਣਾਈ, ਨਾ ਕੋਈ ਕੋਠੀਆਂ ਪਾਈਆਂ, ਪੈਸੇ ਗਏ ਕਿੱਧਰ?" ਕਹਿੰਦੇ, "ਸਾਨੂੰ ਨਹੀਂ ਪਤਾ, ਪੈਸੇ ਹੈਗੇ ਤੇ ਵਿਆਹ ਕਰਾ ਲੈ, ਨਹੀਂ ਟਾਲ ਕਰ ਦੇ।" ਚਲੋ ਜੀ, ਉਹਨੇ ਵਿਚਾਰੇ ਨੇ ਆਪਦੇ ਪਿਛਲੇ ਯਾਰਾਂ ਦੋਸਤਾਂ ਨੂੰ ਫੋਨ ਮਾਰਿਆ, ਤੁਹਾਨੂੰ ਪਤਾ ਯਾਰ ਦੋਸਤ ਕਈ ਵਾਰੀ ਮੌਕਾ ਸਾਰ ਦਿੰਦੇ ਆ। ਬਿਲਕੁਲ। ਚਲੋ ਜੀ, ਉਹਦਾ ਵਿਆਹ ਸਿਰੇ ਚੜ੍ਹ ਗਿਆ। ਵਿਆਹ ਤੋਂ ਬਾਅਦ ਕਹਿੰਦਾ, "ਯਾਰ, ਮੈਂ ਤਾਂ ਤੁਹਾਨੂੰ ਊਂ ਹੀ ਕਿਹਾ ਸੀ ਮੈਂ ਵਿਆਹ ਕਰਾਉਣਾ ਐ, ਮੈਨੂੰ ਤਾਂ ਅਗਲਿਆਂ ਨੇ ਡਿਪੋਰਟ ਕਰਤਾ।" ਕਹਿੰਦਾ, "ਮੈਂ ਤਾਂ ਡਿਪੋਰਟ ਹੋ ਕੇ ਆਇਆ।" ਉਹ ਕਹਿੰਦੇ, "ਚਲੋ ਬਈ, ਤੇਰੀ ਮਰਜ਼ੀ, ਨਹੀਂ ਜਾਣਾ ਵਾਪਸ ਤੇ।" ਚਲੋ ਜੀ, 2-4 ਦਿਨ ਤਾਂ ਉਹਨਾਂ ਨੇ ਦੇਖਿਆ, ਤੀਜੇ ਕੁ ਦਿਨ ਉਹਨੂੰ ਕਹਿੰਦੇ ਵੀ ਜਾ ਦਾਤੀ ਫੜ ਤੇ ਪੱਠੇ ਵੱਢ ਕੇ ਲਿਆ ਡੰਗਰਾਂ ਵਾਸਤੇ। ਚਲੋ ਜੀ, ਵੱਢਣ ਚਲ ਗਿਆ, ਹੋਰ ਇੱਕ ਦੋ ਕੰਮ ਲਾਏ, ਉਹ ਵੀ ਕਰ ਲਏ। 4-5 ਦਿਨ ਵੇਖ ਕੇ ਕਹਿੰਦੇ ਵੀ ਅਸੀਂ ਤੈਨੂੰ ਅੱਡ ਕਰਨਾ, ਤੈਨੂੰ ਨਾਲ ਨਹੀਂ ਰੱਖਣਾ।
ਓਏ ਹੋਏ।
ਚਲੋ ਜੀ, ਕਹਿੰਦਾ, "ਕਰ ਦੋ, ਜੋ ਮੇਰਾ ਹਿੱਸਾ ਪੱਤੀ ਆਉਂਦੀ ਦੇ ਦਿਓ, ਹੋਰ ਕੀ ਆ।" ਚਲੋ ਜੀ, ਉਹਨਾਂ ਨੇ ਘਰ ਬਾਰ ਵੰਡਤਾ, ਮਾਲ ਡੰਗਰ ਵੰਡਤਾ। ਉਹਨੇ ਕੀ ਕਰਿਆ ਜੀ, ਮਾਲ ਡੰਗਰ ਵੇਚਿਆ ਸਾਰਾ, ਜ਼ਮੀਨ ਆਪਦੀ ਦਿੱਤੀ ਠੇਕੇ ਤੇ ਕਹਿੰਦਾ ਵੀ ਮੈਂ ਚੱਲਿਆ ਵਾਪਸ। ਕਹਿੰਦੇ, "ਤੂੰ ਤੇ ਡਿਪੋਰਟ ਹੋ ਕੇ ਆਇਆ।" ਕਹਿੰਦਾ, "ਨਹੀਂ, ਮੈਂ ਤੁਹਾਨੂੰ ਹੀ ਪਰਤਾਉਣਾ ਸੀਗਾ, ਤੁਹਾਨੂੰ ਵੇਖਣਾ ਹੀ ਸੀਗਾ।" ਤੇ ਆਪਦਾ ਟਿਕਟ ਚੜ੍ਹੀ ਤੇ ਪਾਰ ਗਿਆ। ਉਹ ਗੱਲ ਤਾਂ ਬਾਈ ਜੀ, ਜਿੰਨਾ ਚਿਰ ਜ਼ਿੰਦਗੀ ਦਿੱਤੀ ਹੈ ਨਾ ਰੱਬ ਨੇ, ਖਾ ਪੀ ਲੋ, ਜੀ ਲੋ। ਘਰ ਵੀ ਬੰਦੇ ਦਾ ਤਾਂ ਹੀ ਆ ਜੇ ਭੈਣ ਭਰਾ ਸਾਥ ਦਿੰਦੇ ਹੋਣ, ਨਹੀਂ ਕੋਈ ਘਰ ਬਾਰ ਨਹੀਂ ਹੈਗਾ। ਐਵੇਂ ਲੋਕਾਂ ਵਾਸਤੇ ਜੋੜਨ ਦਾ ਕੋਈ ਫਾਇਦਾ ਨਹੀਂ, ਜ਼ਿੰਦਗੀ ਜ਼ਰੂਰ ਜੀਓ ਆਪਣੀ।
ਦੇਖਿਆ, ਬਹੁਤ ਵਧੀਆ ਗੱਲ ਆ, ਇਹ ਇੱਕ ਰਿਐਲਿਟੀ ਗੱਲਬਾਤ ਆ। ਅੱਜ ਦੇ ਟਾਈਮ ਤੇ ਕੀ ਆ, ਜੇ ਤੁਹਾਡੇ ਕੋਲੋਂ ਪੈਸਾ ਆ ਨਾ, ਤੁਹਾਡੇ ਸਾਰੇ ਰਿਸ਼ਤੇਦਾਰ ਤੁਹਾਡੇ ਨਾਲ ਆ। ਤੇ ਜਦੋਂ ਤੁਸੀਂ ਕਹਿ ਦੋਗੇ ਨਾ ਕਿ ਮੇਰੇ ਕੋਲ ਇਸ ਟਾਈਮ ਕੁਛ ਵੀ ਹੈ ਨਹੀਂ ਆ ਇਸ ਟਾਈਮ, ਹੈ ਨਾ, ਤੇ ਸਾਰੇ ਰਿਸ਼ਤੇਦਾਰ ਆਪਣੇ ਆਪ ਹੌਲੀ ਹੌਲੀ ਪਿੱਛੇ ਹਟ ਜਾਣਗੇ। ਇਹੀ ਗੱਲਬਾਤ ਇਸ ਵੀਰ ਨਾਲ ਵੀ ਹੋਈ ਆ। ਤੇ ਐਦਾਂ ਦੇ ਬਹੁਤ ਸਾਰੇ ਹੋਰ ਵੀ ਕਈ ਵੀਰ ਭਰਾ ਹੈਗੇ ਆ ਜਿਨ੍ਹਾਂ ਨਾਲ ਇਹ ਘਟਨਾ ਘਟੀ ਆ। ਤੇ ਜਿਨ੍ਹਾਂ ਨਾਲ ਇਹ ਘਟਨਾ ਘਟੀ ਆ ਨਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।